ਪੰਜਾਬ ਕੈਬਨਿਟ ਦੀ ਪਹਿਲੀ ਮੀਟਿੰਗ 'ਚ ਲਏ ਗਏ ਡੀਟੀਓ ਦਫ਼ਤਰ ਬੰਦ ਕਰਨ ਦੇ ਫੈਸਲੇ ਤੋਂ ਬਾਅਦ ਸੋਮਵਾਰ ਨੂੰ ਜਲੰਧਰ ਦਾ ਡੀਟੀਓ ਦਫ਼ਤਰ ਬੰਦ ਕਰ ਦਿੱਤਾ ਗਿਆ। ਹਾਲਾਂਕਿ ਦਫ਼ਤਰ ਬੰਦ ਕਰਨ ਸੰਬੰਧੀ ਲਿਖਤੀ ਨੋਟਿਸ ਨਾ ਮਿਲਣ ਕਰਕੇ ਸਟਾਫ ਇਸ ਦੁਚਿੱਤੀ 'ਚ ਸੀ ਕਿ ਕੰਮ ਸ਼ੁਰੂ ਕੀਤਾ ਜਾਵੇ ਜਾਂ ਨਹੀਂ, ਪਰ ਇਸ ਦੌਰਾਨ ਦੂਰੋਂ ਨੇੜਿਓਂ ਆਪਣਾ ਕੰਮ ਕਰਵਾਉਣ ਆਏ ਲੋਕਾਂ ਨੂੰ ਖਾਸੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ।
ਸਰਕਾਰ ਨੇ ਫੈਸਲਾ ਲਿਆ, ਵਧੀਆ ਲਿਆ, ਪਰ ਇਹਦੇ ਨਾਲ ਇਹ ਵੀ ਤਾਂ ਹੋਣਾ ਚਾਹੀਦਾ ਨਾ, ਉਹਦੇ ਪਹਿਲਾਂ ਉਹਦਾ ਸਿਸਟਮ ਬਣਾਉਣਾ ਚਾਹੀਦਾ ਪੂਰਾ ਪੂਰਾ। ਪਹਿਲਾਂ ਆਪਣਾ ਅਮਲਾ ਤਿਆਰ ਕਰਕੇ, ਜਿਹਨੂੰ ਚਾਰਜ ਦੇਣਾ ਦੇ ਕੇ ਵੀ ਆਫਿਸ ਲੋਕ ਜਿਹੜੇ ਇੰਨੀ ਦੂਰੋਂ ਦੂਰੋਂ ਆ ਰਹੇ ਆ, ਇੰਨਾ ਵੱਡਾ ਜ਼ਿਲ੍ਹਾ, ਨੌ ਕੌਂਸੀਆਂ ਚੌਂਸੀਆਂ ਨੇ, ਦੂਰੋਂ ਦੂਰੋਂ ਲੋਕ ਇੰਨੀ ਪਰੇਸ਼ਾਨੀ ਜਿਹੜੀ ਝੱਲ ਰਹੇ ਆ, ਉਹ ਪਰੇਸ਼ਾਨੀ ਤਾਂ ਨਾ ਹੋਵੇ ਲੋਕਾਂ ਨੂੰ।
ਉਧਰ ਜਦੋਂ ਡੀਟੀਓ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਮੌਕੇ ਤੇ ਪਹੁੰਚ ਕੇ ਕੰਮ ਸ਼ੁਰੂ ਕਰਵਾਇਆ।
ਪੰਜਾਬ ਸਰਕਾਰ ਕੈਬਨਿਟ ਪੰਜਾਬ ਕੈਬਨਿਟ ਨੇ ਫੈਸਲਾ ਲਿਆ ਹੈਗਾ ਕਿ ਡੀਟੀਓ ਦਫ਼ਤਰ ਸਾਰੇ ਜਿਹੜੇ ਨੇ ਉਹ ਬੰਦ ਕਰਨ ਦਾ ਫੈਸਲਾ ਲਿਆ ਗਿਆ, ਜਿਸ ਕਰਕੇ ਥੋੜਾ ਕਨਫਿਊਜ਼ਨ ਸੀ ਸਟਾਫ ਦੇ ਵਿੱਚ ਤੇ ਸਵੇਰ ਦਾ ਇਹਨਾਂ ਨੂੰ ਇਹ ਸੀ ਵੀ ਸ਼ਾਇਦ ਡੀਟੀਓ ਦਫ਼ਤਰ ਨੇ ਅਜੇ ਕੰਮ ਨਹੀਂ ਕਰਨਾ, ਲੇਕਿਨ ਚੰਡੀਗੜ੍ਹ ਨਾਲ ਗੱਲਬਾਤ ਕਰਕੇ ਸਾਰਾ ਤੇ ਹੁਣ ਇਹ ਕਨਫਿਊਜ਼ਨ ਦੂਰ ਕੀਤਾ ਗਿਆ ਇਹਨਾਂ ਦਾ।
ਇਸ ਦੌਰਾਨ ਦੇਰ ਹੋਣ ਕਾਰਨ ਲੋਕਾਂ ਨੂੰ ਆਈ ਪਰੇਸ਼ਾਨੀ ਨੂੰ ਦੇਖਦਿਆਂ ਡੀਟੀਓ ਨੇ ਮੁਲਾਜ਼ਮਾਂ ਨੂੰ ਡੇਢ ਦੀ ਬਜਾਏ ਢਾਈ ਵਜੇ ਤੱਕ ਡਿਊਟੀ ਕਰਨ ਲਈ ਕਿਹਾ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।